ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਟ ਕਰੋੜ ਖੁਰਦ ਦੇ ਵਿੱਚ, ਤੇ ਉਰਫ ਕੋਟਲਾ ਵੀ ਕਹਿ ਦਿੰਦੇ ਆ ਇਸ ਪਿੰਡ ਨੂੰ। ਤੇ ਇਹ ਪਿੰਡ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਕੰਮ ਆ ਤੇ ਜਾਨਵਰ ਦੋਵੇਂ ਹੀ ਤੁਹਾਡੇ ਫੁੱਲ ਕੰਮ ਦੇ ਆ ਮਿੱਤਰੋ। ਇੱਕ ਤਾਂ ਡੱਬੀ ਵੱਛੀ ਆ, ਉਹ ਵੀ ਪ੍ਰਿੰਟ ਵਾਲੀ, ਤੇ ਥੱਲੋਂ ਥੱਲੋਂ ਵੀ ਬੜੀ ਚੰਗੀ ਆ, ਤੇ ਰੇਟ ਵੀ ਬਾਈਆਂ ਦੇ ਆਪਾਂ ਵਾਜਬੀ ਕਰਾ ਦੇਣੇ ਆ, ਤੇ ਕਰਾ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੇਣੇ ਆ ਸਾਰੀ ਗੱਲ। ਤੋਂ ਬਾਅਦ ਇੱਕ ਤੁਹਾਨੂੰ ਜਰਸੀ ਵਿਖਾ ਦੇਣੀ ਆ ਟੌਪ ਕਲਾਸ ਮਿੱਤਰੋ। ਦੋ ਜਾਨਵਰ ਆ, ਦੋਵੇਂ ਜਾਨਵਰਾਂ ਦੀ ਕੀ ਡਿਟੇਲ ਆ, ਕੀ ਮੁੱਢਲੀ ਕਾਰਵਾਈ ਆ, ਸਾਰੀ ਗੱਲਬਾਤ ਆਪਾਂ ਮਾਲਕਾਂ ਦੇ ਨਾਲ ਕਰਦੇ ਆ। ਆਓ ਪਹਿਲਾਂ ਮਿਲਦੇ ਆ, ਜਾਣਕਾਰੀ ਲੈਣੇ ਆ, ਅਗਲੀ ਕਾਰਵਾਈ ਫੇਰ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਜੀ ਠੀਕ ਆ?
ਹਾਂਜੀ ਹਾਂਜੀ, ਠੀਕ ਹੈ ਜੀ।
ਲੈ ਬਾਈ, ਐ ਦੱਸ ਮੈਨੂੰ ਵੀ ਵੈੜ ਜਿਹੜੀ ਤੇਰੀ ਜਰਸੀ ਆ, ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਹਾਂਜੀ, ਇਹਨੂੰ ਅੱਜ ਤੀਜਾ ਦਿਨ ਹੈ ਜੀ।
ਤੀਜਾ ਦਿਨ ਆ ਸੂਈ ਨੂੰ ਹੈ।
ਹਾਂਜੀ,
ਤੇ ਕਿੰਨਾ ਦੁੱਧ ਤਿੰਨਾਂ ਦਿਨਾਂ ਦੀ ਸੂਈ ਥੱਲੇ ਤਿਆਰ ਹੋਊ?
ਹਜੇ ਦਸ ਕੁ ਕਿਲੋ ਬੋਲਾ ਹੈਗਾ ਜੀ।
ਦਸ ਕਿਲੋ ਬੋਲਾ ਹੈਗਾ, ਕਹਿਣ ਤੋਂ ਭਾਵੇਂ ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੂਗੀ ਹਨਾ?
ਹਾਂਜੀ, ਆਰਾਮ ਨਾਲ ਹੀ, ਆਰਾਮ ਨਾਲ ਖੁੱਲਾ
ਹੂੰ, ਠੀਕ ਆ ਬਾਈ। ਤੇ ਵੱਛਾ ਮਗਰ ਕੇ ਬਾਈ ਵੱਛੀ?
ਵੱਛਾ ਜੀ।
ਵੱਛਾ ਮਗਰ ਹੈ।
ਹਾਂਜੀ, ਬਿਲਕੁਲ ਬਹੁਤ ਚੰਗੀ ਹੈ ਜੀ, ਸੀਲ ਠੰਡੀ।
ਤੇ ਚਵਾਈ ਚਵਾਈ ਨੂੰ ਤਾਂ ਕਰਮ ਵਾਲੀਆਂ ਠੰਡੀਆਂ ਹੀ ਹੁੰਦੀਆਂ ਇਹ। ਹੂੰ, ਲੈ ਬਾਈ, ਐ ਮੁੱਲ ਨਾ ਕਰੀ ਜਿੰਦੇ ਵਿੱਚ ਉਹ ਹਜ਼ਾਰ ਰੁਪਈਆ ਮਾਣ ਤਾਣ ਕਰਦੀ ਬਸ ਅਗਲੇ ਦਾ, ਤੇ ਉਹ ਰੇਟ ਦੱਸੀ ਜਾ ਨੇੜੇ ਜੇ ਗੱਲ ਆ ਬਸ, ਮਾਣ ਤਾਣ ਨਾਲ ਜਿਸ ਨੂੰ ਕਰਦੇ ਜਾਵਾਂ ਹੈ।
ਸੱਠ ਹਜ਼ਾਰ ਦੀ ਦੇ ਦਿਆਂਗੇ। ਹਾਂਜੀ ਹਾਂਜੀ, ਜਿਸ ਨੂੰ ਕਰ ਦਿਆਂਗੇ ਮਾਨਤਾਨ ਮੌਕੇ ਤੇ।
ਠੀਕ ਆ ਬਾਈ। ਸੂਆ ਦੂਜਾ ਸੂਈ ਹੈ ਬਾਈ?
ਦੂਜਾ ਦੂਜਾ ਜੀ।
ਠੀਕ ਆ ਬਾਈ, ਹੈ ਇਹ ਪੰਜਾਬ ਵਾਲੀ ਆ ਹਨਾ?
ਹਾਂਜੀ, ਪੰਜਾਬ ਦੀ ਹੈ।
ਠੀਕ ਹੈ ਬਾਈ। ਲੈ ਮਿੱਤਰੋ, ਪੰਜਾਬ ਵਾਲੀ ਜਰਸੀ ਆ, ਸੱਠ ਹਜ਼ਾਰ ਰੇਟ ਆ, ਮਗਰ ਇਹਦੇ ਵੱਛੇ ਆ, ਕਿਉਂਕਿ ਜਿਹੜੀ ਪੰਜਾਬ ਵਾਲੀ ਜਰਸੀ ਹੈ ਨਾ ਮਿੱਤਰੋ ਤੇ ਜਿਹੜੀ ਹਿਮਾਚਲ ਵਾਲੀ ਜਰਸੀ, ਉਹ ਤੁਹਾਨੂੰ ਤੋਰ ਤੋਂ ਦੱਸ ਦੂਗੀ ਵੀ ਤੋਰ ਹੀ ਉਹਨਾਂ ਦੀ ਕਰਮ ਵਾਲੀਆਂ ਦੀ। ਤੇ ਗਾਂ ਚੰਗੀ ਆ, ਬਰੀਕੀ ਚੰਗੀ ਆ, ਬੋਦੀ ਮੱਥੇ ਤੇ ਆ, ਅੱਖ ਮੋਟੀ ਦੇ ਵਿੱਚ ਆ, ਮੱਥੇ ਦੇ ਵਿੱਚ ਟੋਆ ਵਾ, ਤੇ ਐਨ ਮੰਨ ਲਾ ਵੀ ਸਾਰੀ ਚੰਗੀ ਆ ਕਰਮ ਵਾਲੀ ਜਿੰਨੀ ਹੈਗੀ। ਪੰਦਰਾਂ ਸੋਲਾਂ ਕਿਲੋ ਦੁੱਧ ਨਾਰਮਲ ਦੇਈ ਜਾਊਗੀ ਤੁਹਾਡੇ ਘਰੇ, ਤੇ ਦੁੱਧ ਇਹਦਾ ਹੋਊਗਾ ਵੀ ਚੰਗਾ। ਤੇ ਬਾਕੀ ਇਹ ਗਰਮੀ ਬਹੁਤ ਘੱਟ ਮਨਾਉਂਦੀਆਂ ਬਈ, ਵੱਡੀ ਗੱਲ ਇਹ ਆ। ਤੇ ਬਾਈ ਦੋ ਨੰਬਰ ਵਾਲੀ ਵੈੜ ਫਿਰ ਅੱਜ ਹੀ ਸੂਈ ਤਾਜੀ,
ਉਹ ਤੜਕੇ ਸੂਈ ਹੈ ਚਾਰ ਕੁ ਵਜੇ ਜੀ।
ਤੜਕੇ ਚਾਰ ਵਜੇ।
ਹਾਂਜੀ, ਵੱਛਾ ਦੇ ਗਈ ਜੀ, ਵੱਛਾ।
ਵੱਛਾ ਦੇਗੀ ਕਿ ਵੱਛੀ ਪਹਿਲਾਂ ਦੇ ਦਾ? ਅੱਛਾ, ਉਹ ਵੀ ਵੱਛਾ ਦੇਗੀ ਹੈ।
ਹਾਂਜੀ
ਤੇ ਬਾਈ ਫਿਰ ਹੁਣ ਕੋਈ ਧਾਰਾ ਧੂਰਾ ਮਾਰ ਲਈਆਂ, ਓਕੇ ਜਾਵਾਂ?
ਹਾਂਜੀ, ਓਕੇ ਹੈ ਜੀ।
ਠੀਕ ਆ। ਪਹਿਲਾਂ ਨਹੀਂ ਸੂਈ ਆ?
ਪਹਿਲਣ ਪਹਿਲਣ ਹੈ ਜੀ, ਦੰਦੋਂ ਦੋਂਦੀ ਹੈ ਜੀ।
ਦੰਦੋ ਕਿਵੇਂ ਆ ਬਾਈ? ਦੋਂਦੀ ਆ ਹੈ।
ਹਾਂਜੀ
ਠੀਕ ਆ। ਵੱਛੀ ਬੜੀ ਚੰਗੀ ਆ ਨਾ, ਮੂਰਤ ਵਰਗੀ ਆ।
ਹਾਂਜੀ ਹਾਂਜੀ,
ਹੂੰ, ਦੁੱਧ ਤਾਂ ਇਹ ਵੀ ਦੇ ਦੂਗੀ ਬਾਈ ਪੰਦਰਾਂ ਸੋਲਾਂ ਕਿਲੋ ਹੂੰ, ਤੇ ਬਾਈ ਕੀ ਰੇਟ ਰਹੂਗਾ ਇਹਦਾ?
ਦੁੱਧ ਆਰਾਮ ਨਾਲ ਹੀ ਦੇ ਦੂਗੀ। ਇਹਦਾ ਰੇਟ ਜੀ ਸੱਠ ਹਜ਼ਾਰ ਹੀ ਹੈ ਜੀ।
ਇਹਦਾ ਵੀ ਸੱਠ ਹਜ਼ਾਰ ਹੀ ਆ।
ਹਾਂਜੀ, ਆਪਾਂ ਰੇਟ ਜਾਇਜ਼ ਹੀ ਕਰਦੇ ਹੁੰਦੇ, ਬਾਹਲੇ ਰੇਟ ਦਾ ਕੀ।
ਉਹ ਫਾਇਦਾ ਵੀ ਨਹੀਂ ਕੋਈ ਮੰਗ ਕੇ ਪਝੱਤਰ ਪਰ ਖੜਾ ਰਹੇਗਾ, ਮੈਨੂੰ ਕੀ ਆ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਈ ਫਿਰ ਜੇ ਜੋੜਾ ਲੈਣ ਵਾਲਾ ਕੋਈ ਉਸਤਾਦ ਤੇਰੇ ਵਰਗਾ ਕਮਾਈ ਕਰਨ ਵਾਲਾ ਕੰਮਕਾਰ ਵਾਲਾ ਭਰਾ ਤੇਰੇ ਨਾਲ ਸੰਪਰਕ ਕਰ ਲੈ ਵੀ ਜੋੜਾ ਦੇ ਦੇ ਬਾਈ, ਤੇ ਜੋੜਾ ਵੀ ਦੇ ਦੇਂਗਾ ਮਾਨਤਾਨ ਨਾਲ?
ਕਰਦੇ ਕਰ ਦਿਆਂਗੇ। ਹਾਂਜੀ ਹਾਂਜੀ, ਜੋੜਾ ਦੇ ਦਿਆਂਗੇ ਜੀ।
ਠੀਕ ਹੈ ਬਾਈ, ਠੀਕ ਆ। ਲੈ ਮਿੱਤਰੋ, ਬਾਈ ਦੇ ਰੇਟ ਬਹੁਤ ਵਾਜਬ ਹੁੰਦਾ। ਪਿੱਛੇ ਵੀਡੀਓ ਪਾਈ ਸੀ ਇੱਕ ਪੰਤਾਲੀ ਹਜ਼ਾਰ ਵੈੜ ਵਾਲੀ, ਤੇ ਮੈਂ ਨਾ ਵੀ ਬਾਈ ਹਨਾ ਹਨੇਰੀ ਆ ਗਈ ਸੀ ਉਹਦੇ ਤੇ ਤਾਂ।
ਹਾਂਜੀ, ਬਹੁਤ ਜ਼ਿਆਦੇ। ਹਾਂ,
ਤੇ ਬਾਈ ਦੋ ਜਾਨਵਰ ਸੀ ਬਾਈ ਦੇ ਕੋਲੇ ਤੇ ਦੋਵਾਂ ਜਾਨਵਰਾਂ ਦੀ ਮੈਂ ਡਿਟੇਲ ਤਾਂ ਦਿੱਤੀ ਆ ਲੈ। ਤੇ ਆਹ ਵੱਛੀ ਨੇ ਮਿੱਤਰੋ ਹਜੇ ਤੜਕੇ ਚਾਰ ਵਜੇ ਬੱਚੇ ਨੂੰ ਜਨਮ ਦਿੱਤਾ ਵਾ, ਵੱਛਾ ਇਹਨੇ ਦਿੱਤਾ ਵਾ। ਥਣ ਥੁਣ ਇਹਦਾ ਚੰਗਾ ਲੱਗਾ ਹੋਇਆ, ਐਨ ਮੁੱਠੀ ਭਾਰਾ ਤੇ ਗੁੱਲ ਵਾਲਾ ਥਣਾ, ਚਵਾਈ ਚੂਈ ਦੇ ਵਿੱਚ ਠੰਡੀ ਸੀਲ ਆ, ਪਹਿਲਣ ਦੋ ਦੰਦ ਵੱਛੀ ਆ, ਲੇਵੇ ਲੂਵੇ ਵੱਲੋਂ ਵੀ ਚੰਗੀ ਆ ਮਿੱਤਰੋ। ਸੱਠ ਹਜ਼ਾਰ ਰੁਪਈਆ ਰੇਟ ਆ, ਪ੍ਰਿੰਟ ਵਾਲੀ ਵੱਛੀ ਆ। ਇਹੋ ਜੀ ਵੱਛੀ ਤਾਂ ਪੰਤਾਲੀ ਹਜ਼ਾਰ ਨੂੰ ਤੋਕੜ ਗੱਭਣ ਹੋ ਕੇ ਵੀ ਵਿਕ ਜਾਂਦੀ ਆ ਮਿੱਤਰੋ। ਤੇ ਆਹ ਤਾਂ ਫਿਰ ਉਹ ਅੰਗ ਆ ਜਿੰਦੀ ਅੱਜ ਕੱਲ ਪੂਰੀ ਮੰਗ ਆ, ਟ੍ਰੈਂਡਿੰਗ ਦੇ ਵਿੱਚ ਰਹਿਣ ਵਾਲਾ, ਗਰਮੀ ਦਾ ਤੋਹਫਾ ਵੀ ਕਹਿ ਸਕਦੇ ਆ, ਗਹਿਣਾ ਵੀ ਕਹਿ ਸਕਦੇ ਆ। ਇਹਦਾ ਰੇਟ ਹੈਗਾ ਸੱਠ ਹਜ਼ਾਰ ਰੁਪਈਆ ਤੇ ਦੋਵਾਂ ਦਾ ਹੀ ਸੱਠ ਸੱਠ ਹਜ਼ਾਰ ਆ, ਜੋੜੇ ਦਾ ਇੱਕ ਲੱਖ ਵੀਹ ਹਜ਼ਾਰ ਬਣਦਾ ਵਾ। ਮਾਣ ਤਾਣ ਤੁਹਾਡਾ ਖੁੱਲਾ ਹੋ ਜਾਊਗਾ। ਬਾਈ ਨੰਬਰ ਦੇ ਦਿਓ ਕਿਰਾਂ ਦੀ।
ਅਠਾਨਵੇਂ ਜ਼ੀਰੋ ਚੌਂਤੀ ਛਿਆਸੀ ਅੱਠ ਚੌਂਤੀ।
ਅਠਾਨਵੇਂ ਜ਼ੀਰੋ ਚੌਂਤੀ ਛਿਆਸੀ ਅੱਠ ਚੌਂਤੀ, ਅਠਾਨਵੇਂ ਜ਼ੀਰੋ ਚੌਂਤੀ ਛਿਆਸੀ ਅੱਠ ਚੌਂਤੀ, ਇਸ ਨੰਬਰ ਤੇ ਮਿੱਤਰੋ ਤੁਸੀਂ ਕਰਨੀ ਹੈ ਬਾਈ ਨਾਲ ਗੱਲਬਾਤ।
ਹਾਂਜੀ ਹਾਂਜੀ ਹਾਂਜੀ
ਸ਼ੁਕਰੀਆ। ਪਿੰਡ ਕੋਟ ਕਰੋੜ ਖੁਰਦ ਕੋਟਲਾ।
ਹਾਂਜੀ।